ਤੇ ਡਿਸਕਾਂ ਹੀ ਮਤਲਬ ਚੁੱਪਦੀਆਂ ਚੁੱਪਦੀਆਂ ਹੈ।
ਨਾਨਕੀ ਦਾ ਰਿਸ਼ਤੇਦਾਰ ਆਈ ਜਾਣੇ ਬਾਰਾਂ।
ਕੱਟੀ ਜਾਂਦੇ ਆ ਮਾਮੇ ਫਰਲੇ ਭਾਈ, ਦੇਈ ਜਾਂਦੇ ਆ ਪ੍ਰਸ਼ਾਦ। ਉਹ ਮਾ ਉਹ ਲੈ ਕੇ ਆ ਗਏ ਚੋਬਰ ਉਮਾ ਆ ਲੈ ਛੱਤੀ ਸੌ ਫੋੜ ਕਢਾ ਕੇ ਲਿਆਉਣਾ ਆਪਾਂ।
ਛੱਤੀ ਸੌ ਦਾ ਬਿੱਲ ਕੱਟਤਾ। ਬਹੁਤ ਆ ਫਿਰ ਇੰਨਾ ਥੋੜਾ ਹੀ ਕੱਟਿਆ ਫਿਰ।
ਛੱਤੀ ਸੌ ਦਾ ਆ ਗਿਆ ਸਮਾਨ। ਹੈ ਥੋੜਾ ਹੀ ਕੱਟਿਆ, ਹਜੇ ਤਾਂ ਲੇਬਰ ਵਾਲੇ ਵੀ ਲੈ ਲੈਣਗੇ। ਆ ਫੜਾ ਕੇ ਜਾਇਆ ਕਰੋ ਭਾਈ, ਸਿਰੇ ਦਾ ਨਿਕੰਮਾ ਬੰਦਾ ਇਹ। ਚੁੰਨੀ ਫੜਾਈ ਨੂੰ ਕਿੰਨੇ ਦਿਨ ਹੋ ਗਏ ਤੇ ਕਰਕੇ ਨਹੀਂ ਦਿੰਦਾ ਇਹ। ਬੱਸ ਅੱਡੇ ਗਲੀ ਦੇ ਵਿੱਚ ਪਹਿਲੀ ਚੁੰਨੀ ਡਾਈ ਵਾਲੀ ਸ਼ਾਪ ਆਉਂਦੀ ਆ ਆਹ ਬੰਦੇ ਦੀ। ਅੱਜ ਕੱਲ ਅੱਜ ਕੱਲ ਅੱਜ ਕੱਲ ਇਹਦੇ ਲਾਰੇ ਅੱਧੇ ਵਿਆਹੇ ਸਾਰੇ ਕੁਆਰੇ, ਜਿਹੜੇ ਵਿਆਹੇ ਸੀ ਉਹਨਾਂ ਦੇ ਵੀ ਤਲਾਕ ਹੋ ਗਏ, ਸਾਰੇ ਕੁਆਰੇ। ਹੈ
ਕੰਮ ਲਿਖਾ,
ਕਹਿਣ ਨੂੰ ਕੁਛ ਹੀ ਕਹਿ ਲਓ ਭਾਈ, ਬੰਦਾ ਠੀਕ ਆ, ਨਾਈਸ ਆ, ਗੁੱਡ ਨੇਚਰ ਦਾ ਹੈਗਾ ਭਾਈ। ਚੁੰਨੀਆਂ ਚਾਨੀਆਂ ਜਿਨ੍ਹਾਂ ਨੇ ਕਰਵਾਉਣੀਆਂ ਹੁੰਦੀਆਂ ਵਿਆਹੇ ਵਰਿਆ ਬੰਦਿਆਂ ਵਾਸਤੇ।
ਕੰਮ ਦਿਖਾ, ਕੰਮ ਦਿਖਾ, ਕੰਮ ਕੰਮ ਕਿੱਲੇ ਦਿਖਾ, ਕੰਮ ਕਿੱਲੇ ਦਾ।
ਹਾਂ ਕੰਮ ਦਿਖਾਵਾਂ? ਕਿਹੜਾ ਕੰਮ ਆ? ਪਲੇਨ ਆ, ਇਹਨਾਂ ਦੇ ਡਿਜ਼ਾਈਨ ਹੀ ਨਹੀਂ ਪਾਇਆ, ਡਿਜ਼ਾਈਨ ਵਾਲੀਆਂ ਦਿਖਾਵਾਂ। ਉਹ ਜੀ ਆਪਾਂ ਚੱਲੇ ਹੁਣ ਸਰਸੇ ਨੂੰ। ਗੱਡੀ ਆਪਾਂ ਜਿਹੜੀ ਹੈਗੀ ਆ ਮਿਸਤਰੀ ਕੋਲੇ ਰੋਕ ਆਂਦੀ, ਆਪਣੇ ਲਈ ਗੱਡੀ ਦਾ ਕੰਮ ਕਰਾਉਣ ਵਾਲਾ ਸੀਗਾ ਤੇ ਆਪਾਂ ਬਾਬਿਆਂ ਵਾਲੀ ਗੱਡੀ ਲੈ ਕੇ ਭਾਈ ਜਾ ਰਹੇ ਹੈਗੇ ਸਰਸੇ। ਸਰਸੇ ਕਿਵੇਂ ਬੇਅੰਤ ਦਾ ਮਾੜਾ ਟੈਸਟ ਕਰਾ ਕੇ ਲਿਆਉਣਾ ਵਾਸਤੇ ਦਵਾਈ ਜੀ ਦਵਾ ਕੇ ਲਿਆਉਣੀ ਸੀਗੀ ਤੇ ਉਦੋਂ ਬਾਅਦ ਜਿਹੜਾ ਹੈਗਾ ਸਰਸੇ ਪਹਿਲਾਂ ਡਾਕਟਰ ਤੇ ਜਾ ਕੇ ਉਦੋਂ ਬਾਅਦ ਆਪਾਂ ਭੈਣ ਕੇ ਪਿੰਡੋਂ ਜਿਹੜਾ ਹੈਗਾ ਮਾੜੇ ਮੋਟੇ ਆਪਣੇ ਲੀੜੇ ਕੱਪੜੇ ਜਿਹੜੇ ਹੈਗੇ ਸੀ ਉੱਥੇ ਪਏ ਆ ਭੈਣ ਕੇ ਪਿੰਡ, ਉਹ ਚੱਕਣੇ ਆ ਹਰਗੁਣ ਕੇ ਪਿੰਡੋਂ, ਬਾਈ ਗੱਗੂ ਕਿਉਂ ਪਿੰਡੋਂ। ਤੇ ਉਦੋਂ ਬਾਅਦ ਆਪਾਂ ਦੁਬਾਰੇ ਪਿੰਡ ਆ ਕੇ ਭਾਈ ਨਹਾ ਧੋ ਕੇ ਜਿਹੜਾ ਹੈਗਾ ਹੈਗਾ ਵਿਆਹ ਤੇ ਜਾਣਾਗਾ। ਤੇ ਇੱਕ ਜਿਹੜੀ ਜ਼ਿਆਦਾ ਦਿੱਕਤ ਆਈ ਜਾਂਦੀ ਹੈਗੀ, ਦਾੜੀ ਆਪਾਂ ਕਟਾਤੀ ਸੀ ਭਾਈ, ਇਹਦਾ ਕਾਰਨ ਇਹ ਸੀਗਾ ਵੀ ਜ਼ਿਆਦਾ ਥੋੜੀ ਛੋਟੀ ਕਰਾ ਲਈ ਸੀਗੀ, ਦੇਖਣ ਦੇ ਵਿੱਚ ਲੱਗਦੀ ਹੋਊਗੀ ਤੁਹਾਨੂੰ। ਇਹਦੇ ਨਾਲ ਆਪਣੇ ਇੱਥੇ ਜਿਵੇਂ ਦੀ ਜ਼ਖਮ ਜੇ ਜ਼ਿਆਦੇ ਹੋ ਗਏ ਸੀਗੇ, ਕਰਜੀ ਜ਼ਿਆਦੇ ਪੈਣ ਕਰਕੇ, ਉਹ ਪਤਾ ਨਹੀਂ ਪੱਟਣ ਕਰਕੇ ਕਿਵੇਂ ਜ਼ਖਮ ਜੇ ਜਿਹੜੇ ਹੈਗੇ ਆ ਜ਼ਿਆਦੇ ਹੋ ਗਏ ਸੀ, ਉਹਦਾ ਕਰਕੇ ਜਿਹੜੀ ਹੈਗੀ ਆ ਛੋਟੀ ਕਰਾਉਣੀ ਪਈ। ਤੇ ਸੇਮ ਆਹੀ ਸੀਨ ਜਿਹੜਾ ਹੈਗਾ ਮੁੱਛਾਂ ਦੇ ਵਿੱਚ ਵੀ ਹੋਇਆ ਪਿਆ ਹੈਗਾ। ਤੇ ਦੇਣੇ ਆ ਜੇ ਤਾਂ ਮੰਨ ਕੇ ਚੱਲ ਸੈੱਟ ਹੋ ਗਿਆ ਠੀਕ ਆ, ਨਹੀਂ ਮੈਨੂੰ ਲੱਗਦਾ ਵੀ ਕਿਤੇ ਮੁੱਛਾਂ ਵੀ ਕਰਾਉਣੀਆਂ ਨਾ ਪੈ ਜਾਣ ਛੋਟੀਆਂ, ਵੀ ਇੱਕ ਵਾਰੀ ਛੋਟੀਆਂ ਕਰਾ ਕੇ ਉਦੋਂ ਬਾਅਦ ਜਿਵੇਂ ਜੋ ਵੀ ਆਪਣੇ ਕੋਈ ਮੈਡੀਸਿਨ ਜਾਂ ਜਾਂ ਆਪਣੇ ਕੋਈ ਤੇਲ ਵਗੈਰਾ ਜਿਹੜਾ ਹੈਗਾ ਸਿਰਮ ਵਗੈਰਾ ਕੋਈ ਝੱਸੀ ਜਾਵੇ ਹਨਾ, ਉਦੋਂ ਬਾਅਦ ਇਹ ਸੈੱਟ ਹੋ ਜੇ ਤਾਂ। ਤੇ ਇਹੀ ਕਾਰਨ ਹੈ ਵੀ ਹਜੇ ਤੱਕ ਜਿਹੜਾ ਹੈਗਾ ਦਾੜੀ ਮੁੱਛ ਵੀ ਥੋੜਾ ਜਿਹਾ ਛੋਟੀ ਰੱਖਣੀ ਪੈਂਦੀ ਹੈਗੀ ਕਈ ਵਾਰੀ, ਵੀ ਜਿਵੇਂ ਰੱਖ ਕੇ ਕਟਾਉਣੀ ਪੈ ਜਾਂਦੀ ਹੈਗੀ, ਜਿਵੇਂ ਮੁੜ ਕੇ ਖਰਾਬ ਜੇ ਹੋਣ ਲੱਗ ਜਾਂਦਾ ਸਿਸਟਮ ਜਾ। ਤੇ ਦੇਖਦੇ ਆ ਬਾਕੀ ਹੋ ਸਕਦਾ ਮੈਂ ਭਾਈ ਇਥੋਂ ਸਰਸੋਂ ਜੇ ਮੁੱਛਾਂ ਵੀ ਲੋਟ ਲੱਗਿਆ ਤਾਂ ਛੋਟੀਆਂ ਕਰਾ ਲਾਂ। ਤੇ ਬਾਕੀ ਵੀਡੀਓ ਨੂੰ ਦੇਖਣਾ ਸਾਰੇ ਤੁਹਾਡਾ ਭਾਈ ਵੀਰਾਂ ਭੈਣਾਂ ਦਾ ਧੰਨਵਾਦ ਦੇਖਣ ਆਇਆਂ ਦਾ, ਤੇ ਸਤਿ ਸ੍ਰੀ ਅਕਾਲ ਕਹਿੰਦੇ ਆ ਭਾਈ ਸਾਰਿਆਂ ਨੂੰ, ਤੇ ਜੀ ਆਇਆਂ ਨੂੰ ਕਹਿੰਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਸ਼ਾਮ ਨੂੰ ਅੱਜ ਦਾ ਜਾਗੋ ਦਾ ਪ੍ਰੋਗਰਾਮ ਤੁਹਾਨੂੰ ਦਿਖਾਵਾਂਗੇ ਭਾਈ ਰਾਜਸਥਾਨ ਏਰੀਏ ਦਾ, ਤੇ ਉਸ ਤੋਂ ਬਾਅਦ ਕੱਲ ਨੂੰ ਆਨੰਦ ਕਾਰਜ ਆ ਉਹਨਾਂ ਦੇ, ਤੇ ਪਰਸੋਂ ਜਿਹੜਾ ਹੈਗਾ ਮਿਲਣੀ ਦਾ, ਉਹ ਆਪਣਾ ਮਿੱਤਰ ਆ ਕੋਈ ਲਿਆਜੀ, ਤੇ ਉਹਨਾਂ ਦੀ ਰਿਸ਼ਤੇਦਾਰੀ 'ਚ ਗਾਹਾਂ ਵਿਆਹ ਹੈਗਾ।
ਤੇ ਬਾਕੀ ਕਿਰਾਂ ਜੇ ਇੱਧਰ ਸਰਸੇ ਚੱਲਿਆ ਕਿ ਹੁਣ ਬਾਕੀ ਦੀ ਗੱਲਬਾਤ ਉਹਨਾਂ ਬਾਅਦ ਚ ਕਰਾਂਗੇ ਸਾਂਝੀ। ਤੇ ਇੱਕ ਬੇਅੰਤ ਨੂੰ ਵੀ ਹੁਣ ਇਹ ਵੀ ਕਹੀ ਜਾਂਦੀ ਆ, ਪਿੱਛੇ ਜੇ ਪਈ ਜਾਂਦੀ ਆ, ਮੈਂ ਕਿਹਾ ਵੀ ਚਲਾ ਲੇਂਗੀ ਤਾਂ ਹੀ ਆ। ਇਹ ਕਹਿੰਦੀ ਮੈਨੂੰ ਸਾਈਕਲ ਲਿਆ ਕੇ ਦੋ, ਤੁਹਾਡੇ ਵਾਲਾ ਤਾਂ ਵੱਡਾ ਕਹਿੰਦੀ ਸਾਈਕਲ ਵੀ ਛੋਟੇ ਸਾਈਕਲ ਤੇ ਮੈਂ ਕਹਿੰਦੀ ਟਰਾਈ ਕਰਿਆ ਕਰੂੰਗੀ। ਤੇ ਹਾਂ ਭਾਈ ਦੱਸ ਬੇਅੰਤ, ਕਿਵੇਂ ਹੁਣ ਵੀ ਤੂੰ ਵੀ ਸਫ਼ਰ ਦੀ ਤਿਆਰੀ ਖਿੱਚਣੀ ਹੈਗੀ ਅਗਲੇ ਦੀ?
ਮੈਂ ਨਾਲ ਜਾਊਂਗੀ ਜਿੱਥੇ ਜਾਊਂਗੀ ਹੁਣ ਤੁਹਾਡੇ, ਇਕੱਲੀ ਨਹੀਂ ਰਹਿੰਦੀ ਘਰੇ।
ਇੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੀ ਟਿਕਟਾਂ ਤੂੰ ਲੈਣੀ,
ਹਾਂ, ਸਾਈਕਲ ਦੋ ਲੈਣੀ।
ਸਾਈਕਲ ਤੂੰ ਲੈਣੀ ਹੈ ਤੇ ਚਲਾ ਲਿਆ ਕਰੇਂਗੀ?
ਹਾਂ।
ਮੈਨੂੰ ਨਹੀਂ ਲੱਗਦਾ।
ਨਹੀਂ ਚਲਾ ਲਓ, ਮੈਨੂੰ ਛੋਟਾ ਲੈ ਦਿਓ, ਮੈਂ ਤੋਰੀ ਆਉਂਗੀ ਹੌਲੀ ਹੌਲੀ।
ਨੇੜੇ ਆ, ਚੱਲ ਭਾਈ ਇਹਨੂੰ ਵੀ ਲੈ ਕੇ ਦਿੰਨੇ ਆ ਕੋਈ ਸਾਈਕਲ ਦਾ, ਕਰਦੇ ਆ ਕੁੱਤਾ ਥੱਲਾ ਮਾਇਆ ਦਾ ਪਹਿਰਾ ਲਾਉਂਦੇ ਆ ਕਿਸੇ ਪਾਸਿਓਂ ਦੋ ਰੁਪਈਏ ਆਉਣ ਤੇ ਸਾਈਕਲ ਸੁੰਕਲ ਇਹਨੂੰ ਲੈ ਕੇ ਦਿੰਨੇ ਆ ਕਿ ਜੇ ਚਲਾ ਲਿਆ ਕਰੂਗੀ ਤਾਂ ਚਲਾ ਲਿਆ ਕਰੇ, ਆਪਣਾ ਦਾ ਕੀ ਹਰਜ ਆ। ਕੋਈ ਵੀ ਆ, ਮੈਂ ਤਾਂ ਕਹਿੰਦਾ ਕੁੜੀ ਮੁੰਡਾ ਹਨਾ, ਜੇ ਆਪਣੇ ਆਪਣੇ ਡੱਬ ਵਾਲੀ ਏਰੀਏ ਦੇ ਆ ਜਾਂ ਹੋਰ ਆਪਾਂ ਨੂੰ ਦੇਖ ਕੇ ਲੱਗਦੇ ਆ ਵੀ ਉਹ ਮੇਰੇ ਘਰੋਂ ਹੀ ਲੱਗੀ ਜਾਂਦੀ ਤਾਂ ਭਾਈ ਚੱਲ ਵੀ ਇਹੀ ਆਪਣਾ ਵਧੀਆ ਹਨਾ ਵੀ ਜੇ ਚਲਾਉਣ ਲੱਗ ਜੇ ਤਾਂ। ਤੇ ਆਪਾਂ ਨੂੰ ਕੋਈ ਚੱਕਰ ਨਹੀਂਗਾ ਆਉਣ ਵਾਲੇ ਸਫ਼ਰਾਂ ਦੇ ਵਿੱਚ, ਭਾਵੇਂ ਮੈਂ ਕਹਿੰਦਾ ਵੀ ਮੇਰੇ ਨਾਲ ਸਫ਼ਰ ਕਰੇ ਤਾਂ ਵਧੀਆ ਸਮਾਂ ਦੀ ਲਾਈਫ ਪਾਰਟਨਰ ਨਾਲ, ਤੇ ਹੋਰ ਤਾਂ ਆਪਾਂ ਨੂੰ ਕੀ ਚਾਹੀਦਾ ਹੁੰਦਾ ਹਨਾ। ਤੇ ਦੂਜੀ ਗੱਲ ਵੀ ਇਹ ਆ ਵੀ ਪਹਿਲਾਂ ਮੇਰਾ ਇਰਾਦਾ ਸੀਗਾ, ਮੈਂ ਕਿਹਾ ਚਲੋ ਵੀ ਕੋਈ ਜਿਵੇਂ ਦੀ ਸਾਈਕਲ ਦਾ ਇੱਕ ਅੱਧਾ ਟੂਰ ਲਾ ਕੇ, ਇੱਕ ਦੋ ਟੂਰ ਸਾਈਕਲ ਦੇ ਲਾ ਕੇ, ਇੱਕ ਅੱਧਾ ਕੋਈ ਵਿੱਚ ਮੋਟਰਸਾਈਕਲ ਦੇ ਲਾ ਲਿਆ ਕਰਾਂਗੇ ਸਾਂਝਾ ਆ। ਤੇ ਜੇ ਕਰ ਲਿਆ ਕਰੂ ਨਾਲ ਤਾਂ ਵਧੀਆ, ਸਾਈਕਲ ਦਾ ਵੀ ਲਾ ਲਿਆ ਕਰਾਂਗੇ ਵਿੱਚ ਦੀ, ਇੱਕ ਅੱਧਾ ਕੋਈ ਛੋਟਾ ਟੂਰ ਮੋਟਰਸਾਈਕਲ ਦਾ ਵੀ ਕੱਢਿਆ ਕਰਾਂਗੇ ਲੰਮਾ।
ਪਹਿਲਾਂ ਹਜ਼ੂਰ ਸਾਹਿਬ ਜਾ ਕੇ ਆਵਾਂਗੇ।
ਤੇ ਫਿਲਹਾਲ ਦੇਖਦੇ ਹਾਂ ਹਜ਼ੂਰ ਸਾਹਿਬ ਦੀ ਵੀ ਪਲੈਨਿੰਗ ਜੀ ਬਣਦੀ ਆ ਭਾਈ ਸਾਡੀ, ਤੇ ਬਾਕੀ ਦੇਖਦੇ ਹਾਂ ਜੋ ਵੀ ਸੀਨ ਰਹੂਗਾ ਤੁਹਾਡੇ ਨਾਲ ਕਰਾਂਗੇ ਸਾਂਝਾ ਬਾਈ। ਤੇ ਇੱਥੇ ਸਪੀਡ ਲਿਮਟ ਜੀ ਵਾਲੇ ਖੜੇ ਹੁੰਦੇ ਆ ਤਾਂ ਹਿਸਾਬ ਦੇ ਨਾਲ ਚੱਲਦੇ ਆ ਆਪਾਂ। ਹੁਣ ਭਾਈ ਜਾਂਦਿਆਂ ਦੇ ਰਸਤੇ ਦੇ ਵਿੱਚ ਟਰੈਵਲਸ ਟੱਕਰਿਆ ਕਿ ਰਨਰਾਂ ਤੋਂ ਪੁੱਛਦੇ ਆ ਕਿ ਵੀ and now where are you going?
Just five kilometers up the road and then finish for the day.
Yeah.
Okay, and today night where are you live?
Yeah. You sleep in the van.
Okay.
Yeah.
Okay.
<laughs> Do you live here?
Yeah.
ਇਹ ਭਾਈ ਇਹਨਾਂ ਦਾ ਜਿਹੜਾ ਹੈਗਾ ਗਾ ਆਪਣੇ
What's your name? Beant Kaur.
Bianca.
And you are?
Beant Kaur, Beant Kaur.
Hannah. Hannah.
Yeah.
What's your name?
Natalie, here. Look.
Your name? Your name?
Hannah.
Oh, Hannah. Hannah.
Hannah.
Okay, Hana.
Natalie.
I'm Natalie.
Okay, and Joel or Alex?
And then Joelle, uh, they're in the white van.
In the van.
See, it's coming now.
Yeah.
Okay okay okay.
Yeah.
ਕਹਿੰਦੇ you are beautiful. You are also.
ਹੈ ਇਹ ਚੱਲੇ ਆ ਭਾਈ ਆਪਣੇ ਯੂਕੇ ਤੋਂ ਆਏ ਨੇ ਤੇ ਇਹਨਾਂ ਦੇ ਨਾਲ ਜਿਹੜੀ ਹੈਗੀ ਆ ਟੈਂਪੂ ਟਰੈਵਲਰ ਬੈਂਡ ਜੀ ਹੈਗੀ ਆ, ਉਹ ਅੱਗੇ ਗਈ ਤੇ ਮੁੰਡੇ ਵੀ ਫੋਟੋਆਂ ਖਿਚਾਉਣ ਲੱਗ ਗਏ ਦੇਖ ਕੇ, ਪਹਿਲਾਂ ਡਰਦੇ ਸੀ ਵੀ ਪੰਜਾਬੀ ਖੜੇ ਆਪਾਂ ਨੂੰ ਦੇਖ ਕੇ। ਤੇ ਇਹ ਹੈਗੇ ਨੇ ਭਾਈ Project Salt Run ਆ ਇਹਨਾਂ ਦਾ ਕਾਰਡ ਹੈ ਤੇ ਆ ਇਹਨਾਂ ਦਾ ਭਾਈ ਕੰਮ ਧੰਦਾ ਗਾ।
ਅੱਛਾ,
ਹੁਣ ਇਹ ਇੰਡੀਆ ਘੁੰਮਣ ਆਏ ਹੋਏ ਨੇ। ਇਹਦੇ ਵਿੱਚ ਮੇਨ ਜਿਹੜੇ ਹੈਗੇ ਆ ਹਨਾ, ਜੋਇਲ ਤੇ ਨਟਾਲੇ ਤੇ ਐਲੈਕਸ ਨੇ। ਹਨਾ ਤੇ ਨਟਾਲੇ ਆਪਾਂ ਨੂੰ ਜਿਹੜੇ ਹੈਗੇ ਆ ਮਿਲੇ ਆ, ਐਲੈਕਸ ਤੇ ਜਿਹੜੇ ਜੋਇਲ ਨੇ ਇਹ ਭਾਈ ਆਪਣੇ ਬੈਂਡ ਦੇ ਵਿੱਚ ਨੇ। ਤੇ ਇਹੋ ਜੀ ਕੁਛ ਗੱਲਬਾਤ ਤੇ ਬਾਕੀ ਵਧੀਆ ਲੱਗਿਆ, ਯੂਕੇ ਤੋਂ ਇਹ ਚੱਲੇ ਨੇ।
ਤੁਸੀਂ ਮਾੜਾ ਮੋਟਾ ਵੀ ਨਹੀਂ ਅਪਲੋਡ ਕੀਤਾ ਉਹ।
ਜਾਂਦੇ ਆ ਭਾਈ ਆਪਣੇ।
Bye ma'am. Bye.
ਛਿਆਨਵੇਂ ਕਰੋੜਾਂ ਦੀ ਭਾਈ ਬਾਬਿਆਂ ਦੀ ਤਰਨਾ ਦਾਲਾਂ ਦੀ ਗੱਡੀ ਲਿਆ ਕੇ ਆਪਾਂ ਲਾਤੀ ਮੰਦਰ ਦੇ ਵਿੱਚ, ਮੰਦਰ ਦੇ ਮੂਹਰੇ। ਚੱਲਦੇ ਹੁਣ ਹਸਪੀਟਲ। ਬਾਈ ਕੋਲੋਂ ਸਾਲ ਪਹਿਲਾਂ ਭਾਈ ਅਸੀਂ ਗੋਲ ਗੱਪੇ ਤੇ ਟਿੱਕੀ ਖਾ ਕੇ ਗਏ ਸੀ ਤੇ ਅੱਜ ਫੇਰ ਬਾਈ ਕੋਲੇ ਆ ਗਏ। ਕਿਉਂ ਬਾਈ, ਕੀ ਨਾਮ ਕੀ ਤੇਰਾ? ਨਾਮ ਭੁੱਲ ਗਿਆ ਯਾਰ ਮੈਂ।
ਮੇਰਾ ਨਾਮ ਪਵਨ ਹੈ।
ਪਵਨ, ਪਵਨ ਕੁਮਾਰ ਹੈ। ਗੋਲ ਗੱਪੇ ਸਵਾਦ ਬਣਾਏ ਹੁਣ ਟਿੱਕੀ ਦਾ ਗੋਲ ਗੱਪੇ ਸਾਰੀ ਫੇਕੇ ਪਾਉਂਦੇ ਹੁੰਦੇ ਹੈਗੇ, ਟਿੱਕੀਆਂ ਟਿੱਕੀਆਂ ਹੀ ਹੁੰਦੀਆਂ, ਟਿੱਕੀਆਂ ਜਾਂ ਪਾਪੜੀ ਫੇਕੇ ਪਾਉਂਦੇ ਹੁੰਦੇ ਹੈਗੇ।
ਬਾਈ ਹਜੇ ਵੀ ਉਹ ਗੋਲ ਗੱਪੇ ਜਿਹੇ ਤੇ ਫੇਕੇ ਪਾਉਂਦਾ। ਹਾਏ, ਵੇਖੇ ਹਰੀ ਹਰੀ।
ਤੇਰਾ ਬਾਈ ਟਿੱਕੀ ਦਾ ਪੂਰਾ ਪ੍ਰੋਸੈਸ ਸ਼ੋਅ ਕਰ ਦੇਣਾ ਆਪਾਂ ਪਬਲਿਕ ਨੂੰ। ਮੈਂ ਇੱਧਰ ਆਏ ਡੱਬ ਵਾਲੀ ਤੋਂ ਸਰਸਾ ਰੋਡ ਦੇ ਉੱਤੇ ਬੱਸ ਅੱਡੇ ਤੋਂ ਪਹਿਲਾਂ ਤੇ ਖੁਰਾਣਾ ਹਸਪਤਾਲ ਤੋਂ ਥੋੜਾ ਜਿਹਾ ਗਾਂਹ ਜਿਹੜਾ ਬਾਈ ਦਾ ਭਾਈ ਡੇਰਾ। ਆਪਣੇ ਉਹ ਖਾ ਕੇ ਨਿਕਲੇ ਸੀ ਭਾਈ ਟਿੱਕੀ ਟੁੱਕੀ ਤੇ ਗੋਲ ਗੱਪੇ, ਤੇ ਰਾਹ 'ਚ ਆਉਂਦਾ ਫੁੱਲਿਆਂ ਵਾਲਾ ਮਿਲ ਗਿਆ ਤੇ ਆਪਾਂ ਇਹ ਵੀ ਨਹੀਂ ਛੱਡੇ। ਇਹ ਵੀ ਦਸ ਰੁਪਏ ਜਿਹੜੇ ਖੁੱਲੇ ਉਹਨੇ ਦਿੱਤੇ ਸੀ, ਉਹਦੇ ਪੈਕ ਕਰਾ ਲਿਆ। ਆਹ ਸੀ ਗੱਡੀ ਉੱਧਰ ਹੀ ਚੱਲ। ਹਰਗੁਣ ਹੋਰਿਆਂ ਵਾਸਤੇ ਭਾਈ, ਜਵਾਕਾਂ ਵਾਸਤੇ ਤੇ ਭੈਣ ਕੇ ਪਿੰਡ ਜਾਣ ਵਾਸਤੇ ਲੈ ਲਏ ਕੇਲੇ ਤੇ ਸੇਬ। ਕੋਲ ਤਿੰਨ ਸੌ ਰਹਿੰਦਾ ਸੀਗਾ ਬਾਈ। ਆਹ ਹੁੰਦੇ ਆ ਇਮਾਨਦਾਰੀ ਬੰਦਿਆਂ ਦੀ। ਠੀਕ ਆ, ਓਕੇ ਬਾਸ, thank you. ਇਹਨਾਂ ਦੇ ਤੇਲ ਪਵਾ ਕੇ ਲਗਾਏ ਸੀਗੇ ਤੇ ਆਪਣੇ ਪੈਸੇ ਜਿਹੜੇ ਹੈਗੇ ਸੀ ਵਾਧੇ ਸੀਗੇ। ਮੈਂ ਉਹਦਾ ਕੰਫਿਊਜ਼, ਮੈਂ ਕਿਹਾ ਯਾਰ ਪੈਸੇ ਕਿੱਥੇ ਵੀ ਖੁੱਲੇ ਮੇਰੇ ਕੋਲੇ ਸੀਗੇ, ਮੈਂ ਖੁੱਲੇ ਲੱਭੀ ਜਾਵਾਂ ਸੌ ਸੌ ਵਾਲੇ।
ਜੇ ਪੰਜ ਸੌ ਪੰਜ ਖੁੱਲੇ ਹੁੰਦੇ ਆਪਣੇ ਕੋਲ, ਫਿਰ ਨਹੀਂ ਆਪਣੀ ਯਾਦ।
ਤੇ ਹੂੰ ਤੇ ਇਹਨਾਂ ਤੋਂ ਮੈਂ ਰਹਿੰਦੇ ਸੀ ਪੈਸੇ ਤੇ ਬੰਦਿਆਂ ਨੇ ਆਪ ਨਹੀਂ ਆਉਣ ਸਰ ਕਹਿੰਦਾ ਕਹਿੰਦਾ ਬਾਈ, ਮੈਂ ਕਿਹਾ ਮੈਂ ਬਾਈ ਤੇਲ ਇਸ ਗੱਡੀ ਤੋਂ ਹੀ ਪਾਇਆ ਸੀ? ਕਹਿੰਦਾ ਹਾਂ ਬਾਈ, ਕਹਿੰਦਾ ਮੈਨੂੰ ਪਛਾਣ ਲਿਆ, ਕਹਿੰਦਾ ਮੈਂ ਤੈਨੂੰ ਬਾਜਾਂ ਹੀ ਮਾਰੀਆਂ, ਕਹਿੰਦਾ ਤੇਰੇ ਤੇ ਇੱਥੋਂ ਤੱਕ ਤੇਰੇ ਪਿੱਛੇ ਭੱਜ ਕੇ ਵੀ ਆਇਆ ਸੀ, ਕਹਿੰਦਾ ਤੁਸੀਂ ਗੱਡੀ ਰੋਕੀ ਨਹੀਂ ਗੇ। ਤੇ ਇਹ ਹੁੰਦੇ ਇਮਾਨਦਾਰੀ ਬਾਈ। ਨਹੀਂ ਅਗਲਾ ਕਹਿ ਜਾਂਦਾ ਯਾਰ ਵੀ ਆਏ ਬਸ ਗਏ ਹਨਾ, ਵੀ ਆਪਾਂ ਨੂੰ ਕੀ ਉਹ ਆ।
ਮੈਨੂੰ ਵੀ ਦਿਓ, ਮੈਨੂੰ ਵੀ ਦਿਓ, ਸ਼ਾਬਾਸ਼ ਏ। ਮੈਂ ਪੰਪ ਯਾਦ ਰੱਖਿਆ ਕਿੱਥੇ ਸੀ।
ਹਾਂ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼।
ਦਿਓ ਫਿਰ ਮੈਨੂੰ,
ਫੋਕੀ ਸ਼ਾਬਾਸ਼ ਹੀ ਹੁੰਦੀ ਹੈ ਕਿ ਮਾਇਆ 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 ਦਾ ਕੋਈ ਮੋਹ ਨਹੀਂਗਾ। ਚੱਲ ਠੀਕ ਆ, ਚੱਲਦੇ ਆ ਭਾਈ ਹੁਣ ਭੈਣ ਕੇ ਘਰੇ।
ਲਿਆਓ ਦਿਓ।
ਆ ਗਏ ਭਾਈ ਵੱਡੇ ਗੁੜੇ ਭੈਣ ਕੇ ਘਰੇ।
ਇੱਧਰ ਆ ਜਾਂਦੇ ਨੇ।
ਹਲੋ, ਵਧੀਆ,
ਕਿਵੇਂ ਆ?
ਹਾਂ ਵੀ ਹੋਰ ਜੀ।
ਸਤਿ ਸ਼੍ਰੀ ਅਕਾਲ ਮਾਸੜ ਜੀ, ਹੋ ਠੀਕ ਹੋ?
ਠੀਕ ਹੈ ਜੀ, ਵਧੀਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓਏ ਓਏ ਹਰਗੁਣ, ਓ ਕਿਵੇਂ ਆ ਓਏ?
ਖੇਡੀ ਜਾਂਦੇ ਆ, ਖੇਡੀ ਜਾਂਦੇ ਆ, ਦਾਦਾ ਪੋਤਾ।
ਆਉ ਕੀ ਹੋਇਆ? ਚੱਕਾ ਜੇ ਗੋਦੀ ਚੱਕਾਂ, ਗੋਦੀ ਚੱਕਾਂ, ਗੋਦੀ ਚੱਕਾਂ, ਗੋਦੀ ਚੱਕਾਂ।
ਹੂੰ ਹੂੰ।
ਕੀ ਨਾ ਭਾਈ ਮੰਗੂ ਫੋਨ ਫਾਨ ਕਰ ਕਰਕੇ ਲਹੂ ਪੀ ਜਾਂਦਾ ਤੇ ਇੱਧਰ ਆਪਣੇ ਜੀਜਾ ਜੀ ਹੋਣੀ ਭਾਈ ਲਾਈ ਜਾਂਦੇ ਆ ਟਰਾਲੀਆਂ। ਸਤਿ ਸ੍ਰੀ ਅਕਾਲ ਜੀ। ਸੁਰਤ ਮੌਂਦਰੀ ਪਈ ਆ ਹੈ। ਆਹ ਰੈੱਡ ਰੂਟ ਟੇਪ ਵਾਲੇ ਲਾ ਕੇ ਚੱਕਿਆ ਕਰੋ ਛੜੀਆਂ, ਮੈਂ ਦੱਸਾਂ। ਹਾਂ, ਹੁਣ ਟਰਾਲੀ ਚੱਕ ਕੇ ਦਿਖਾਊ ਤੇਰਾ ਜਿਹੜੀ। ਚੱਕ ਦੋ ਜੀ, ਮੈਂ ਹੁਣੀ ਆਇਆ। ਹਾਂ, ਚੱਕ ਦੋ ਚੱਕ ਦੋ, ਓਕੇ ਦੀ ਰਿਪੋਰਟ ਆ ਜੀ। ਚੱਕ ਦੋ ਚੱਕ ਦੋ, ਓਕੇ ਦੀ ਰਿਪੋਰਟ ਆ ਜੀ। ਆ ਸਲਿੱਪ ਕਢਾਉਂਦਾ ਹੋਇਆ ਡੈਡੀ ਦਾ ਓਏ। ਉਹ ਬੰਦ ਹੀ ਕਰਤਾ, ਬੰਦ ਹੀ ਕਰਤਾ। ਉਹ ਬੱਲੇ ਬੱਲੇ ਬੱਲੇ, ਉਹ ਦੇਖ, ਉਹ ਦੇਖੀ ਉਧਰ ਉਧਰ ਉਧਰ। ਉਹ ਰੋਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਪਿਆਰਿਓ। ਹੈ ਆ ਆ ਲੈ ਅੱਬੇ ਦੀ ਗੱਡੀ ਛੱਡ ਕੇ ਤੇ ਉਹ ਆਪਣੀ ਅੱਗੇ ਮੰਗੂ ਲਈ ਜਾਂਦਾ ਭਾਈ, ਤੇ ਫਿਰ ਚੱਲਦੇ ਆ। ਡਰੈਸ ਕੋਡ ਕਰ ਲਿਆ ਚੇਂਜ ਤੇ ਪਰਨਾ ਲਾ ਕੇ ਤੇ ਬੰਨ ਲਈ ਪੱਗ। ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਹੁਣ ਭਾਈ ਇਹਨਾਂ ਦੇ ਰਿਸ਼ਤੇਦਾਰੀ 'ਚ ਉੱਥੇ ਮਾੜਾ ਮੋਟਾ ਜਾ ਕੇ ਤੁਹਾਨੂੰ ਰੰਗ ਮਾਹੌਲ ਰੰਗ ਮਾਹੌਲ ਜਿਹੜਾ ਹੈਗਾ ਗਾ ਆਪਣੇ ਜਾਗੋ ਦਾ ਦਿਖਾਉਂਦੇ ਆਂਗੇ। ਵਿਆਹ ਵਾਲਿਆਂ ਦਾ ਘਰ ਭੁੱਲ ਗਿਆ।
ਇਹ ਬਿਲਕੁਲ ਨਹੀਂ ਹਟਾਤਾ ਕੱਪੜਾ ਆਈ ਆਏ ਜਿਵੇਂ ਨੇ।
ਆ ਜਾ ਆ ਜਾ। ਹਾਂ, ਕੀ ਕੀ ਸੰਦੇਸ਼ ਲੈ ਕੇ ਆਇਆ?
ਚੱਲ ਸਿੱਧੇ ਹੀ ਚੱਲ, ਸਿੱਧਾ ਹੀ ਆ।
ਸਿੱਧਾ ਬਈ ਟੱਪ ਜੂ ਤੇ ਟਰੈਕਟਰ ਲੰਘ ਜੂ ਬਈ।
ਇਧਰੋਂ ਫਤਿਹ।
ਪਹੁੰਚ ਗਏ ਭਾਈ ਵਿਆਹ ਵਾਲਿਆਂ ਦੇ ਘਰੇ ਤੇ ਆਉਣ ਸਾਰ ਮੜ ਗਏ ਪਕੌੜਿਆਂ ਨੂੰ।
ਨਾਲ ਜਿਹੜੀ ਸ਼ੇਰੀ ਬਾਈ।
ਹਲਕ ਗਏ, ਹਲਕ ਗਏ ਆਪਣੇ ਵਾਲੇ ਬੰਦੇ ਨੂੰ। ਕਰਾਰੇ ਤੋਂ ਬਾਅਦ ਦਿੱਤੀ ਭਾਈ ਮਿੱਠੇ ਨੂੰ ਧੂਫ ਤੇ ਵਿੱਚ ਜਿਹੜਾ ਹੈਗਾ ਸਲਾਦ ਨੂੰ ਵੀ ਅਸੀਂ ਧੂਫ ਜੀ ਦੇ ਗਏ ਸਾਂਝੇ ਸਾਂਝੇ ਜੇ। ਆਸੇ ਪਾਸੇ ਚੱਲੀ ਜਾਂਦਾ ਪੈਗ ਤੇ ਪਈ ਇੱਥੇ ਵੀ ਆ, ਕਿਹੜੀ ਆ ਇਹ? ਇੰਪੈਰੀਅਲ ਬਲੂ। ਪਰ ਭਾਈ ਸਾਡੇ ਚੋਂ ਕੋਈ ਲਾਉਣ ਵਾਲਾ ਹੈ ਨਹੀਂਗਾ। ਚੱਕਦੇ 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 ਫੱਟੇ ਚੋਬਰਾ ਮਿੱਠੇ ਵੱਧ ਹੈ।
ਹਾਂ।
ਇਹ ਨੇਰੀ ਚਾਸ਼ਨੀ ਹੁੰਦੀ ਆ ਰਸਗੁੱਲਿਆਂ ਦਾ। ਹੂੰ ਸਮਾਂ ਅੱਠ ਵੱਜ ਕੇ ਤੇ ਅੱਠ ਮਿੰਟਾਂ ਦਾ ਭਾਈ, ਤੇ ਉਧਰ ਡੀਜੇ ਡੂਜੇ ਚੱਲ ਪਏ ਤੇ ਆਪਾਂ ਟਾਈਮ ਨਾਲ ਰੋਟੀਆਂ ਰਾਟੀਆਂ ਨਿਬੇੜ ਕੇ, ਕਿਉਂਕਿ ਆਪਾਂ ਕਿਹੜਾ ਕੋਈ ਖਾਣਾ ਪੀਣਾ ਹੈ ਤੇ ਆਪਦਾ ਲੰਮ ਲੇਟ ਹੋਵਾਂਗੇ। ਕਿਉਂ ਬਈ ਮੰਗੂ? Very good.
ਕੁਰਸੀ ਚੱਕ ਲੈ।
ਸੈਲਡ ਖਵਾਈ ਜਾਓ ਬਸ ਹੁਣ ਤਾਂ। ਜਾਗੋ ਚੱਕ ਲਈ ਭਾਈ, ਅੱਧੇ ਥੱਲੇ ਹੀ ਚੱਲੀ ਜਾਂਦੇ ਹਨਾ।
ਹੂੰ ਜਾਗੋ ਚੱਕ ਲਈ ਜਾਈ ਬਾਬਾ ਨਾਨਕਾ ਹੁਰ।
ਚੱਲੀਏ।
ਤੇ ਆਪਾਂ ਭਰੀ ਜਾਂਦੇ ਆ ਭਾਈ
ਉਹ ਤੂੰ ਪੈਣਾ ਕਿ ਨਹੀਂ ਪਹਿਲਾਂ ਮੈਨੂੰ ਇਹ ਦੱਸ।
ਕੌਫੀ ਦੀਆਂ ਚੁਸਕੀਆਂ।
ਆ ਚੱਲੀਏ।
ਆਹ ਦੇਖ ਭਾਫਾਂ ਨਿਕਲਦੀਆਂ ਓਏ।
ਕੀ ਭਾਫਾਂ ਤੋਂ ਲੈਣਾ ਯਾਰ।
ਹਾਂ ਹਾਂ ਹਾਂ। ਲਓ ਜੀ, ਚੱਲਦੇ ਆ ਹੁਣ ਆਪਾਂ ਭਾਈ। ਸਮਾਂ ਜਿਹੜਾ ਹੈਗਾ ਲਗਭਗ ਗਿਆਰਾਂ ਵੱਜਣ ਵਾਲੇ ਆ, ਪੌਣੇ ਗਿਆਰਾਂ ਵੇਲੇ ਦਾ ਹੋ ਗਿਆ ਤੇ ਆਪਾਂ ਦੂਜੇ ਘਰੇ ਘਰ ਵਾਲੇ ਜਾ ਕੇ ਸੌਂਦੇ ਆ। ਇਹ ਢਾਣੀ ਦੇ ਵਿੱਚ ਬੈਠੇ ਆ ਭਾਈ। ਇਹੋ ਜਿਹਾ ਕੁਛ ਰੰਗ ਮਾਹੌਲ ਸਾਈਡ ਤੇ ਇਧਰ ਪਾਸੇ ਗੱਡੀਆਂ ਗੁੱਡੀਆਂ ਪਾਰਕ ਕੀਤੀਆਂ ਪਈਆਂ, ਇਧਰਲੇ ਪਾਸੇ ਜਿਹੜਾ ਹੈਗਾ ਮੇਨ ਵਿਆਹ ਵਾਲਾ ਘਰ ਆ ਭਾਈ, ਇਧਰਲੇ ਪਾਸੇ ਟੈਂਟ ਵਗੈਰਾ ਲੱਗਿਆ ਸੀਗਾ। ਵਾਹਿਗੁਰੂ। ਚਲੋ ਬਾਈ ਮਿੱਤਰ ਪਿਆਰਿਓ,
ਚਲੋ ਬਈ ਮਿੱਤਰ ਪਿਆਰਿਓ, ਅਸੀਂ ਚੱਲੇ ਸਾਂ।
ਓਏ ਵੀ ਆਪਾਂ ਚਿੱਟਾ ਕੁੜਤਾ ਪਜਾਮਾ ਪ੍ਰੈਸ ਕਰਾਈ ਗਏ ਮੰਗੂ ਹੈ।
ਬਹੁਤ ਆਪਾਂ
ਓਏ ਹੈ ਨਾ ਕੋਈ ਸਾਹ ਨੇ ਲਾਈਟ ਉੱਡ ਗਈ,
ਹੂੰ ਲਾਈਟ ਕਿੱਥੇ? ਹਾਂ, ਲਾਈਟ ਉੱਡ ਗਈ।
ਲਾਈਟ ਉੱਡ ਗਈ, ਲਾਈਟ ਉੱਡ ਗਈ।
ਜਨਰੇਟਰ ਤੇ ਮਾਰੋ ਹੈਂਡ, ਜਨਰੇਟਰ ਤੇ ਮਾਰੋ ਹੈਂਡਲ।
ਆਪਣੇ ਛੱਡ ਲਏ ਲਾਈਟਾਂ। ਚਲੋ ਜੀ,
ਆਪਾਂ ਕਿਉਂ?
ਪਹੁੰਚ ਗਏ ਭਾਈ ਇਹਨਾਂ ਦੇ ਪਿੰਡ ਵਾਲੇ ਘਰੇ। ਹੈ ਭਿੜ ਜੂ ਬਾਹਰ ਕੇ ਨਹੀਂ? ਚਲੋ ਕੱਢਦੇ ਆ ਕੱਪੜੇ ਕੁਪੜੇ ਤੇ ਕਰਦੇ ਆ ਚੇਂਜ ਵਗੈਰਾ। ਦੂਜੇ ਸਾਰੇ ਉੱਥੇ ਕੱਢ ਲਏ ਉਹਨਾਂ ਨੇ? ਦੂਜੇ ਮੈਂ ਕਿਹਾ ਉੱਥੇ ਕੱਢ ਲਏ, ਕੱਢ ਲਏ ਬਈ ਕੱਪੜੇ ਵਗੈਰਾ ਤੇ ਹੁਣ ਚੇਂਜ ਕਰਕੇ ਤੇ ਫਰਮਾਉਂਦੇ ਆ ਰੈਸਟ। ਸਮਾਂ ਗਿਆਰਾਂ ਤੋਂ ਉੱਤੇ ਦਾ ਹੋ ਗਿਆ। ਇਹਨਾਂ ਦਾ ਭਾਈ ਦੂਜਾ ਘਰ ਤੇ ਪਿੰਡਾਂ ਦੇ ਵਿੱਚ ਜਦੋਂ ਵਿਆਹ ਹੁੰਦਾ, ਇੱਕ ਘਰੇ ਫੰਕਸ਼ਨ ਹੁੰਦਾ ਤੇ ਐਂ ਦੂਜੇ ਘਰਾਂ ਦੇ ਵਿੱਚ ਜਿਹੜੇ ਆ ਕੇ ਆ ਲੀੜਾ ਲਟਾਈ ਵਾਲਾ ਕੰਮ ਹੁੰਦਾ ਗਾ।
ਵਾਹਿਗੁਰੂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਭਾਣਾ ਬਾਹਰ ਦਾ ਮਾਸਾ ਖੁੱਲ੍ਹਾ ਹੀ ਕਿਹੜਾ?
ਆਸ਼ੀਆਨਾ ਹੈ। ਉਹ ਮੇਣ
ਹੋਰ ਉਹਦੀ ਚੂਜ਼ ਹੀ ਲੱਥੀ ਆ, ਮੈਨੂੰ ਬਹੁਤ ਦੱਸ ਪਤਾ ਮੰਮੀ ਦਾ ਮੱਥਾ ਹੀ ਮਾਰੀ ਜਾਂਦਾ।
ਠੀਕ ਹੈ।